ਦੋਸਤੋ, ਪਿਸ਼ਾਬ ਕਰਦੇ ਸਮੇਂ ਸਿਰਫ ਸੱਤ ਵਾਰ ਉਸ ਦਾ ਨਾਮ ਲਓ, ਤਿੰਨ ਦਿਨਾਂ ਵਿੱਚ ਉਹ ਤੁਹਾਡੇ ਪਿੱਛੇ ਪਾਗਲ ਹੋ ਜਾਵੇਗੀ। ਨਮਸਕਾਰ ਦੋਸਤੋ, ਜੈ ਮਾਤਾ ਦੀ। ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਉਹ ਸਭ ਤੋਂ ਸਸਤਾ, ਖਤਮ ਨਾ ਹੋਣ ਵਾਲਾ ਅਤੇ ਸਭ ਤੋਂ ਟੋਟਕਾ, ਜਿਸ ਨੂੰ ਜਾਣਨ ਤੋਂ ਬਾਅਦ ਤੁਸੀਂ ਕਿਸੇ ਨੂੰ ਵੀ, ਚਾਹੇ ਉਹ ਕਿੰਨੀ ਵੀ ਨਖਰੇ ਵਾਲੀ ਕੁੜੀ ਹੋਵੇ ਜਾਂ ਕਿੰਨੀ ਵੀ ਘਮੰਡੀ ਮੁੰਡਾ ਹੋਵੇ, ਤਿੰਨ ਤੋਂ ਸੱਤ ਦਿਨਾਂ ਦੇ ਅੰਦਰ ਆਪਣੇ ਵਸ਼ ਵਿੱਚ ਕਰ ਸਕਦੇ ਹੋ ਅਤੇ ਉਹ ਵੀ ਬਿਨਾਂ ਇੱਕ ਪੈਸੇ ਖਰਚ ਕੀਤੇ, ਬਿਨਾਂ ਫੋਟੋ, ਬਿਨਾਂ ਨਿੰਬੂ ਮਿਰਚਾਂ, ਬਿਨਾਂ ਕਿਸੇ ਮੰਤਰ ਤੰਤਰ ਦੇ। ਪਿਸ਼ਾਬ ਕਰਦੇ ਸਮੇਂ ਸਿਰਫ ਸੱਤ ਵਾਰ ਉਸ ਦਾ ਨਾਮ ਲਓ, ਤਿੰਨ ਦਿਨਾਂ ਵਿੱਚ ਉਹ ਤੁਹਾਡੇ ਪਿੱਛੇ ਪਾਗਲ ਹੋ ਜਾਵੇਗੀ। ਇਹ ਇੱਕ ਕਲਿੱਕ ਬੇਟ ਨਹੀਂ ਹੈ, ਨੋਟ ਕਰ ਲਓ। ਉਹ ਗਿਆਨ ਹੈ ਜੋ ਸਦੀਆਂ ਤੋਂ ਪਿੰਡਾਂ ਦੇ ਤਾਂਤਰਿਕ, ਸਿੱਧ ਪੁਰਸ਼ ਅਤੇ ਵੱਡੇ ਵੱਡੇ ਬਾਬੇ ਆਪਣੇ ਸਭ ਤੋਂ ਨੇੜੇ ਸ਼ਿਸ਼ਿਆਂ ਨੂੰ ਦੱਸਦੇ ਸਨ। ਅੱਜ ਪਹਿਲੀ ਵਾਰ ਮੈਂ ਇਹ ਤੁਹਾਡੇ ਸਾਹਮਣੇ ਪੂਰੀ ਤਰ੍ਹਾਂ ਖੋਲ੍ਹ ਕੇ ਰੱਖ ਰਹੀ ਹਾਂ, ਪਰ ਇੱਕ ਸ਼ਰਤ ਹੈ ਕਿ ਤੁਸੀਂ ਮਜ਼ਾਕ ਵਿੱਚ ਜਾਂ ਗਲਤ ਇਰਾਦੇ ਨਾਲ ਨਹੀਂ ਕਰੋਗੇ ਤਾਂ ਇਹ ਟੋਟਲਾ ਟੋਟਕਾ ਉਲਟਾ ਵੀ ਪੈ ਸਕਦਾ ਹੈ। ਇਸ ਲਈ ਪੂਰੀ ਵੀਡੀਓ ਅੰਤ ਤੱਕ ਦੇਖਣ ਅਤੇ ਮਨ ਲਾ ਕੇ ਮੰਨੋ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਬਾ ਕੇ ਆਲ ਕਰ ਲਿਓ, ਕਿਉਂਕਿ ਐਸੇ ਖਤਰਨਾਕ ਗਿਆਨ ਵਾਰ-ਵਾਰ ਨਹੀਂ ਮਿਲਦਾ। ਅਤੇ ਹਾਂ, ਵੀਡੀਓ ਨੂੰ ਲਾਈਕ ਵੀ ਕਰ ਦਿਓ, ਮਾਤਾ ਰਾਣੀ ਦੀ ਕਿਰਪਾ ਬਣੀ ਰਹੇਗੀ। ਚਲੋ ਸ਼ੁਰੂ ਕਰੀਏ। ਦੋਸਤੋ, ਤੁਸੀਂ ਬਹੁਤ ਸਾਰੇ ਵਸ਼ੀਕਰਨ ਟੋਟਕੇ ਸੁਣੇ ਹੋਣਗੇ, ਲਾਲ ਕਿਤਾਬ, ਕਾਲਾ ਜਾਦੂ, ਫੋਟੋ ਤੇ ਨਿੰਬੂ ਘੁਮਾਉਣਾ, ਨਾਮ ਲਿਖ ਕੇ ਜਲਾਉਣਾ, ਪਰ ਇਹ ਸਾਰੇ ਟੋਟਕੇ ਦਸ ਵਿੱਚੋਂ ਨੌ ਵਾਰ ਫੇਲ ਹੋ ਜਾਂਦੇ ਹਨ, ਕਿਉਂਕਿ ਇਹ ਬਾਹਰੀ ਚੀਜ਼ਾਂ ਤੇ ਨਿਰਭਰ ਕਰਦੇ ਹਨ। ਅਸਲੀ ਵਸ਼ੀਕਰਨ ਮਨ ਤੋਂ ਮਨ ਹੁੰਦਾ ਹੁੰਦਾ ਹੈ, ਆਤਮਾ ਤੋਂ ਆਤਮਾ ਦਾ ਹੁੰਦਾ ਹੈ। ਇਸ ਲਈ ਨਾ ਕੋਈ ਸਮੱਗਰੀ ਚਾਹੀਦੀ ਹੈ, ਨਾ ਕੋਈ ਪੂਜਾ ਪਾਠ, ਨਾ ਕੋਈ ਮੰਤਰ, ਸਿਰਫ ਇੱਕ ਛੋਟਾ ਜਿਹਾ ਕੰਮ। ਉਸ ਸਮੇਂ ਜਦੋਂ ਤੁਸੀਂ ਦਿਨ ਵਿੱਚ ਸਭ ਤੋਂ ਜ਼ਿਆਦਾ ਨਿਸ਼ਕਪਟ, ਸ਼ੁੱਧ ਅਤੇ ਹਲਕੇ ਹੁੰਦੇ ਹੋ, ਅਰਥਾਤ ਪਿਸ਼ਾਬ ਕਰਦੇ ਸਮੇਂ। ਹਾਂ, ਤੁਸੀਂ ਠੀਕ ਸੁਣਿਆ। ਤੰਤਰਿਕ ਸ਼ਾਸਤਰ ਵਿੱਚ ਇਸ ਨੂੰ ਮੂਤਰ ਕਾਲ ਸਾਧਨਾ ਕਿਹਾ ਜਾਂਦਾ ਹੈ। ਜਦੋਂ ਸਰੀਰ ਵਿੱਚੋਂ ਗੰਦਗੀ ਬਾਹਰ ਨਿਕਲ ਰਹੀ ਹੁੰਦੀ ਹੈ, ਉਸ ਵੇਲੇ ਤੁਹਾਡਾ ਚੇਤਨਾ ਸਭ ਤੋਂ ਜ਼ਿਆਦਾ ਖੁੱਲ੍ਹੀ ਅਤੇ ਸਾਫ਼ ਹੁੰਦੀ ਹੈ। ਉਸ ਸਮੇਂ ਜੋ ਭਾਵਨਾ ਤੁਸੀਂ ਮਨ ਵਿੱਚ ਰੱਖੋ ਰੱਖਦੇ ਹੋ, ਉਹ ਸਿੱਧੀ ਬ੍ਰਹਿਮੰਡਕ ਕੰਪਨ ਬਣ ਕੇ ਉਸ ਇਨਸਾਨ ਤੱਕ ਪਹੁੰਚ ਜਾਂਦੀ ਹੈ। ਅਤੇ ਸਭ ਤੋਂ ਮਜ਼ੇਦਾਰ ਗੱਲ, ਉਸ ਵੇਲੇ ਤੁਸੀਂ ਬਿਲਕੁਲ ਇਕੱਲੇ ਹੁੰਦੇ ਹੋ। ਨਾ ਕੋਈ ਦਿਖਾਵਾ, ਨਾ ਕੋਈ ਡਰ, ਝੂਠ, ਸਿਰਫ ਤੁਸੀਂ ਆਪਣੀ ਤੁਹਾਡੀ ਸੱਚੀ ਭਾਵਨਾ। ਹੁਣ ਤੁਸੀਂ ਤਰੀਕਾ ਸੁਣੋ, ਬਹੁਤ ਆਸਾਨ ਹੈ, ਪਰ ਹਰ ਗੱਲ ਧਿਆਨ ਨਾਲ ਮੰਨਣੀ ਹੈ। ਤਰੀਕਾ ਸਿਰਫ ਚਾਰ ਸਟੈਪ ਦਾ ਹੈ।
ਪਹਿਲਾਂ, ਜਦੋਂ ਵੀ ਤੁਸੀਂ ਪਿਸ਼ਾਬ ਕਰਨ ਜਾਓ, ਦਿਨ ਵਿੱਚ ਜਿੰਨੀ ਵਾਰ ਵੀ, ਹਰ ਵਾਰ ਇਹ ਕਰੋ। ਸਭ ਤੋਂ ਪਹਿਲਾਂ ਮਨ ਹੀ ਮਨ ਵਿੱਚ ਮਾਤਾ ਰਾਣੀ ਨੂੰ ਪ੍ਰਣਾਮ ਕਰੋ, ਜੈ ਮਾਤਾ ਦੀ, ਮੇਰੀ ਸਾਧਨਾ ਸਫਲ ਕਰੋ। ਦੂਜਾ, ਪਿਸ਼ਾਬ ਸ਼ੁਰੂ ਕਰਦੇ ਹੀ ਅੱਖਾਂ ਬੰਦ ਕਰੋ ਜਾਂ ਅੱਧੀਆਂ ਬੰਦ ਰੱਖੋ ਅਤੇ ਉਸ ਇਨਸਾਨ ਨੂੰ ਨਾਮ ਮਨ ਵਿੱਚ ਬਿਲਕੁਲ ਸਾਫ਼-ਸਾਫ਼ ਲਓ, ਪੂਰਾ ਨਾਮ ਲਓ, ਜਿਵੇਂ ਸ਼ਰਦਾ, ਰਾਧਾ ਸ਼ਰਮਾ, ਵਿੱਕੀ ਯਾਦਵ, ਅੱਧਾ ਨਾਮ ਨਹੀਂ ਚੱਲੇਗਾ। ਤੀਜਾ, ਸੱਤ ਵਾਰ ਨਾਮ ਲੈਣਾ ਹੈ। ਪਹਿਲੀ ਵਾਰ ਤੂੰ ਮੇਰੇ ਕੋਲ ਆਵੇਂਗੀ, ਦੂਜੀ ਵਾਰ ਤੂੰ ਮੇਰੇ ਬਿਨਾਂ ਰਹਿ ਨਹੀਂ ਪਾਵੇਂਗੀ, ਤੀਜੀ ਵਾਰ ਤੇਰੇ ਦਿਲ ਸਿਰਫ ਮੇਰੇ ਲਈ ਧੜਕੇਗਾ, ਚੌਥੀ ਵਾਰ ਤੂੰ ਮੈਨੂੰ ਦੇਖ ਕੇ ਸ਼ਰਮਾ ਜਾਵੇਂਗੀ, ਪੰਜਵੀਂ ਵਾਰ ਤੂੰ ਰਾਤ ਨੂੰ ਮੇਰੇ ਸੁਪਨੇ ਵੇਖੇਂਗੀ, ਛੇਵੀਂ ਵਾਰ ਤੂੰ ਖੁਦ ਮੈਨੂੰ ਮੈਸੇਜ ਜਾਂ ਕਾਲ ਕਰੇਂਗੀ, ਸੱਤਵੀਂ ਵਾਰ ਤੂੰ ਮੇਰੇ ਲਈ ਪਾਗਲ ਹੋ ਜਾਵੇਂਗੀ, ਪੂਰੀ ਤਰ੍ਹਾਂ ਮੇਰੀ ਹੋ ਜਾਵੇਂਗੀ। ਚੌਥਾ, ਸੱਤਵੀਂ ਵਾਰ ਨਾਮ ਲੈਂਦੇ ਹੀ ਮਨ ਵਿੱਚ ਕਹੋ, ਤਥਾਸਤੂ, ਐਸਾ ਹੀ ਹੋਵੇ, ਜੈ ਮਾਤਾ ਦੀ। ਫਿਰ ਪਿਸ਼ਾਬ ਖਤਮ ਕਰਕੇ ਹੱਥ ਧੋ ਕੇ ਬਾਹਰ ਆ ਜਾਓ। ਬਸ ਇੰਨਾ ਹੀ। ਘੱਟੋ ਤੋਂ ਘੱਟ ਦਿਨ ਵਿੱਚ ਤਿੰਨ ਤੋਂ ਚਾਰ ਵਾਰ ਜਦੋਂ ਵੀ ਪਿਸ਼ਾਬ ਜਾਓ, ਹਰ ਵਾਰੀ ਇਹ ਕਰੋ। ਤਿੰਨ ਦਿਨਾਂ ਵਿੱਚ ਹਲਕਾ ਅਸਰ, ਸੱਤ ਦਿਨਾਂ ਵਿੱਚ ਪੂਰਾ ਅਸਰ। ਹੁਣ ਜ਼ਰੂਰੀ ਸਾਵਧਾਨੀਆਂ, ਜੇ ਨਾ ਮੰਨੀਆਂ ਤਾਂ ਉਲਟਾ ਵੀ ਪੈ ਸਕਦਾ ਹੈ। ਇਹ ਸੇ ਇਸ ਇੱਕ ਸਮੇਂ 'ਚ ਸਿਰਫ ਇੱਕ ਹੀ ਇਨਸਾਨ ਦਾ ਨਾਮ ਲਓ। ਜੇ ਦੋ ਤਿੰਨ ਲੋਕਾਂ ਦੇ ਨਾਮ ਲਓਗੇ ਤਾਂ ਊਰਜਾ ਬਿਖਰ ਜਾਵੇਗੀ ਅਤੇ ਕਿਸੇ 'ਤੇ ਅਸਰ ਨਹੀਂ ਹੋਵੇਗਾ। ਨਾਮ ਲੈਂਦੇ ਸਮੇਂ ਮਨ ਵਿੱਚ ਵਾਸਨਾ ਨਹੀਂ, ਸਿਰਫ ਸੱਚਾ ਪ੍ਰੇਮ ਹੋਣਾ ਚਾਹੀਦਾ ਹੈ। ਜੇ ਸਿਰਫ ਸਰੀਰਕ ਇੱਛਾ ਹੋਈ ਤਾਂ ਟੋਟਕਾ ਉਲਟਾ ਪੈ ਜਾਵੇਗਾ ਅਤੇ ਉਹ ਤੁਹਾਨੂੰ ਨਫ਼ਰਤ ਕਰਨ ਲੱਗੇਗੀ। ਹੱਸਦਾ ਮਜ਼ਾਕ ਵਿੱਚ ਜਾਂ ਸ਼ੱਕ ਨਾ ਕਰੋ। ਨਾਮ ਗਲਤ ਨਹੀਂ ਹੋਣਾ ਚਾਹੀਦਾ। ਜੇ ਗਲਤ ਨਾਮ ਲਿਆ ਤਾਂ ਗਲਤ ਇਨਸਾਨ ਤੁਹਾਡੇ ਪਿੱਛੇ ਪੈ ਸਕਦਾ ਹੈ। ਪੀਰੀਅਡਸ ਦੇ ਸਮੇਂ ਕੁੜੀ ਦਾ ਨਾਮ ਬਿਲਕੁਲ ਨਾ ਲਓ। ਇਹਨਾਂ ਦਿਨਾਂ ਵਿੱਚ ਊਰਜਾ ਉਲਟੀ ਹੁੰਦੀ ਹੈ। ਸ਼ੁੱਕਰਵਾਰ ਰਾਤ ਬਾਰਾਂ ਵਜੇ ਤੋਂ ਬਾਅਦ ਇਹ ਟੋਟਕਾ ਬਿਲਕੁਲ ਨਾ ਕਰੋ। ਅਸਰ ਕਿਵੇਂ ਪਤਾ ਲੱਗੇਗਾ? ਪਹਿਲੇ ਦਿਨ ਉਹ ਅਚਾਨਕ ਤੁਹਾਡੇ ਪੁਰਾਣੇ ਮੈਸੇਜ ਜਾਂ ਸਟੋਰੀ ਵੇਖੇਗੀ। ਦੂਜੇ ਦਿਨ ਬਿਨਾਂ ਕਿਸੇ ਵਜ੍ਹਾ ਦੇ ਤੁਹਾਨੂੰ ਯਾਦ ਕਰੇਗੀ, ਤੁਹਾਡੇ ਸੁਪਨੇ ਦੇਖੇਗੀ, ਤੁਹਾਡੇ ਸੁਪਨੇ ਤੁਸੀਂ ਆਓਗੇ। ਤੀਸਰੇ ਦਿਨ ਤੁਹਾਡੇ ਨਾਲ ਗੱਲ ਕਰਨ ਦਾ ਬਹਾਨਾ ਲੱਭੇਗੀ, ਨਜ਼ਰ ਮਿਲਾ ਕੇ ਸ਼ਰਮਾ ਜਾਏਗੀ। ਚੌਥੇ ਦਿਨ ਰਾਤ ਨੂੰ ਸੌ ਨਹੀਂ ਪਾਏਗੀ, ਤੁਹਾਨੂੰ ਮੈਸੇਜ ਕਰੇਗੀ, ਹਾਏ ਨੀਂਦ ਨਹੀਂ ਆ ਰਹੀ। ਮੈਂ ਖੁਦ ਇਹ ਟੋਟਕਾ ਅਜ਼ਮਾਇਆ ਹੋਇਆ ਹੈ। ਸੱਤ ਦਿਨਾਂ ਦੇ ਅੰਦਰ ਸੌ ਪਰਸੈਂਟ ਕਾਮਯਾਬੀ ਮਿਲਦੀ ਹੈ, ਕਿਉਂਕਿ ਇਹ ਵਾਸਨਾ ਨਾਲ ਨਹੀਂ ਕੀਤਾ ਗਿਆ। ਦੋਸਤੋ, ਇੰਨਾ ਤਾਕਤਵਰ ਹੈ ਕਿ ਇੱਕ ਵਾਰ ਕਰਨ ਤੋਂ ਬਾਅਦ ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਨੂੰ ਮਨਾਉਣ ਦੀ ਲੋੜ ਨਹੀਂ ਪਵੇਗੀ। ਜੇ ਤੁਸੀਂ ਇਹ ਟੋਟਕਾ ਕਰ ਰਹੇ ਹੋ ਤਾਂ ਕੋਈ ਦਿੱਕਤ ਆ ਰਹੀ ਹੈ ਜਾਂ ਸਵਾਲ ਹੈ ਤਾਂ ਕਮੈਂਟ ਵਿੱਚ ਜੈ ਮਾਤਾ ਦੀ ਲਿਖ ਕੇ ਸਵਾਲ ਨੂੰ ਪੁੱਛੋ, ਮੈਂ ਜ਼ਰੂਰ ਜਵਾਬ ਦੇਵਾਂਗੀ। ਅੰਤ ਵਿੱਚ ਫਿਰ ਕਹਿੰਦੇ ਹਾਂ, ਗਲਤ ਇਰਾਦੇ ਨਾਲ ਨਾ ਕਰੋ। ਪਸੰਦ ਆਈ ਹੋਵੇ ਤਾਂ ਲਾਈਕ ਕਰਨਾ ਨਾ ਭੁੱਲੋ, ਚੈਨਲ ਸਬਸਕ੍ਰਾਈਬ ਕਰਨਾ, ਘੰਟੀ ਦਬਾ ਕੇ ਆਲ ਕਰੋ ਅਤੇ ਅਗਲਾ ਐਸਾ ਖਤਰਨਾਕ ਟੋਟਕਾ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਹੁਣ ਆਓ ਅੱਜ ਤੋਂ ਹੀ ਸ਼ੁਰੂ ਕਰੀਏ। ਸੱਤ ਦਿਨਾਂ ਬਾਅਦ ਕਮੈਂਟਾਂ ਵਿੱਚ ਆ ਕੇ ਦੱਸਣਾ, ਗੁਰੂ ਜੀ ਕਮਾਲ ਹੋ ਗਿਆ, ਮੇਰੇ ਪਿੱਛੇ ਪਾਗਲ ਹੋ ਗਈ। ਬੋਲੋ ਜੈ ਮਾਤਾ ਦੀ ਵੀ। ਅਗਲੀ ਵੀਡੀਓ ਵਿੱਚ ਮਿਲਾਂਗੇ। ਧੰਨਵਾਦ।